ਸਿਆਣੇ ਕਹਿੰਦੇ ਆ, ਪੁਰਾਣੇ ਸਮਿਆਂ ਦੇ ਵਿੱਚ ਇੱਕ ਰਾਜੇ ਦੇ ਕੋਲ ਕੋਈ ਮਹਾਂਪੁਰਸ਼ ਫਕੀਰ ਆਉਂਦਾ ਹੈ, ਤਾਂ ਰਾਜਾ ਉਹਦੀ ਬੜੀ ਸੇਵਾ ਕਰਦਾ ਹੈ। ਉਹ ਫਕੀਰ ਖੁਦ ਪ੍ਰਮਾਤਮਾ ਰੱਬ ਅੱਲਾ ਵਾਹਿਗੁਰੂ ਆਪ ਸੀ। ਤਾਂ ਉਹ ਫਕੀਰ ਕਹਿੰਦੇ ਆ ਰਾਜੇ ਨੂੰ ਕਿ ਭਾਈ, ਤੂੰ ਕੀ ਮੰਗਣਾ ਚਾਹੁੰਦਾ ਹੈ? ਸਾਡੇ ਮਨ ਦੇ ਵਿੱਚ ਇੱਕ ਫੁਰਨਾ ਆਇਆ ਹੈ। ਜਾਂ ਤੂੰ 12 ਸਾਲ ਦਾ ਕਾਲ ਮੰਗ ਲੈ ਜਾਂ ਢਾਈ ਘੜੀ ਦਾ ਮੀਂਹ ਮੰਗ ਲਾ। ਰਾਜਾ ਬੜਾ ਧਰਮੀ ਸੀ, ਸਿਆਣਾ ਸੀ। ਉਹਨੇ ਆਖਿਆ, ਮਹਾਂਪੁਰਸ਼, ਮੈਂ ਆਪਣੇ ਵਜ਼ੀਰਾਂ ਦੇ ਨਾਲ, ਸਲਾਹਕਾਰਾਂ ਦੇ ਨਾਲ ਵਿਚਾਰ ਕਰਕੇ ਤੁਹਾਨੂੰ ਦੱਸਾਂਗੇ। ਮਹਾਂਪੁਰਸ਼ਾਂ ਨੇ ਆਖਿਆ, ਵੇਖ ਲਾ ਭਾਈ। ਤਾਂ ਉਸਨੇ ਆਪਣੇ ਇੱਕ ਸਿਆਣੇ ਬਜ਼ੁਰਗ ਸਮਝਦਾਰ ਵਜ਼ੀਰ ਨੂੰ ਪੁੱਛਿਆ ਕਿ ਆਪਾਂ ਨੂੰ ਕੀ ਫੈਸਲਾ ਕਰਨਾ ਚਾਹੀਦਾ ਹੈ? ਤਾਂ ਉਸ ਵਜ਼ੀਰ ਨੇ ਆਖਿਆ ਕਿ ਮਹਾਰਾਜਾ, ਤੁਸੀਂ 12 ਸਾਲ ਦਾ ਕਾਲ ਮੰਗ ਲਓ, ਢਾਈ ਘੜੀ ਦਾ ਮੀਂਹ ਨਾ ਮੰਗਿਆ ਜੇ। ਰਾਜੇ ਨੇ ਇਵੇਂ ਕੀਤਾ, ਮਹਾਂਪੁਰਸ਼ਾਂ ਨੂੰ ਆਖਿਆ ਕਿ ਮਹਾਂਪੁਰਸ਼ੋ, ਸਾਨੂੰ 12 ਸਾਲ ਦਾ ਕਾਲ ਮਨਜ਼ੂਰ ਹੈ, ਢਾਈ ਘੜੀ ਦਾ ਮੀਂਹ ਨਹੀਂ। ਸੋ ਸੰਤ ਮਹਾਂਪੁਰਸ਼ ਆਪਣੇ ਚਾਲੇ ਚਲੇ ਗਏ। ਤਾਂ ਜਦੋਂ ਮਹਾਰਾਣੀ ਨੂੰ ਪਤਾ ਲੱਗਿਆ ਤਾਂ ਉਹ ਕਹਿਣ ਲੱਗੀ, ਮਹਾਰਾਜਾ, ਤੁਸੀਂ ਕਿੱਡੀ ਬੇਵਕੂਫੀ ਵਾਲਾ ਕੰਮ ਕੀਤਾ, ਇੱਕ ਅਨਪੜ੍ਹ ਦੇ ਗਵਾਰ ਦੇ ਮਗਰ ਲੱਗ ਕੇ ਤੁਸੀਂ 12 ਸਾਲ ਦਾ ਕਾਲ ਮੰਗ ਲਿਆ ਤੇ ਢਾਈ ਘੜੀ ਦਾ ਮੀਂਹ ਪੈਂਦਾ, ਉਸ ਤੋਂ ਬਾਅਦ ਸਾਡੀ ਜ਼ਿੰਦਗੀ ਨਿਰੰਤਰ ਜਾਰੀ ਰਹਿਣੀ ਸੀ, ਉਵੇਂ ਜਿਵੇਂ ਰੂਟੀਨ ਦੇ ਵਿੱਚ ਚੱਲਦੀ ਰਹਿਣੀ ਸੀ। ਤਾਂ ਰਾਜੇ ਨੇ ਬੜੀ ਸਿਆਣੀ ਤੇ ਸਿਆਣਪ ਵਾਲੀ ਗੱਲ ਆਖੀ ਕਿ 12 ਸਾਲ ਦੇ ਕਾਲ ਵਿੱਚ ਮੰਨ ਲੈਂਦੇ ਹਾਂ ਸਾਡੇ ਅਨਾਜ ਨਹੀਂ ਹੋਵੇਗਾ, ਤਾਂ ਸਾਡਾ ਜਿਹੜਾ ਗੋਦਾਮਾਂ ਦੇ ਵਿੱਚ ਰੱਖਿਆ, ਸਟੋਰ ਕੀਤਾ, ਉਹਦੇ ਨਾਲ ਗੁਜ਼ਾਰਾ ਕਰ ਲਾਂਗੇ। ਭੁੱਖੇ ਰਹਿ ਕੇ, ਇੱਕ ਡੰਗ ਖਾ ਕੇ, ਅੱਧੀ ਡੰਗ ਖਾ ਕੇ ਗੁਜ਼ਾਰਾ ਕਰ ਲਾਂਗੇ। ਆਂਢ ਗੁਆਂਢ ਦੇ ਦੇਸ਼ਾਂ ਤੋਂ, ਵਿਦੇਸ਼ਾਂ ਤੋਂ ਅਸੀਂ ਮੰਗ ਕੇ ਗੁਜ਼ਾਰਾ ਕਰ ਸਕਦੇ ਹਾਂ। ਪਰ ਜੇ ਢਾਈ ਘੜੀ ਦਾ ਮੀਂਹ ਆ ਗਿਆ ਤਾਂ ਸਭ ਕੁਝ, ਘਰ ਬਾਰ, ਮਹਿਲ ਮਾੜੀਆਂ, ਸਭ ਕੁਝ ਬਰਬਾਦ ਹੋ ਜਾਵੇਗਾ। ਤੇ ਉਹੀ ਗੱਲ ਅੱਜ ਸਾਡੇ ਨਾਲ ਸੱਚ ਸਾਬਤ ਹੋ ਰਹੀ ਹੈ। ਕੁਦਰਤ ਦਾ ਕਹਿਰ, ਮੀਂਹ ਨੇ ਜਿੱਥੇ ਫਸਲਵਾੜੀਆਂ ਬਰਬਾਦ ਕਰ ਦਿੱਤੀਆਂ, ਘਰ ਬਾਰ ਬਰਬਾਦ ਕਰ ਦਿੱਤੇ ਆ, ਪਸ਼ੂ ਡੰਗਰ ਸਾਡੇ ਬਰਬਾਦ ਹੋ ਗਏ।
ਇਸੇ ਲਈ ਸਿਆਣੇ ਕਹਿੰਦੇ ਆ ਕਿ ਢਾਈ ਘੜੀ ਦੇ ਮੀਂਹ ਨਾਲੋਂ 12 ਸਾਲ ਦਾ ਬਨਵਾਸ, 12 ਸਾਲ ਦਾ ਕਾਲ ਚੰਗਾ। ਸੋ ਪ੍ਰਮਾਤਮਾ ਦੇ ਮੂਹਰੇ ਅਰਦਾਸ ਕਰੀਏ, ਮਾਲਕਾ, ਜਿਹੜਾ ਸਾਡੇ ਪੰਜਾਬ 'ਤੇ ਮਾੜਾ ਸਮਾਂ ਆਇਆ, ਇਸ ਦੀ ਸਾਨੂੰ ਇਹ ਤੋਂ ਛੁਟਕਾਰਾ ਦਿਓ, ਕਿਰਪਾ ਕਰੋ। ਮਾਲ ਮਨੁੱਖੀ ਫਸਲਵਾੜੀ ਨੂੰ ਤੰਦਰੁਸਤੀ ਬਖਸ਼ੋ, ਸਾਡੇ ਜੀਆਂ ਤੇ ਦਇਆ ਕਰੋ। ਦਾਤਾ ਜੀ, ਤੁਸੀਂ ਕਰ ਸਕਦੇ ਹੋ। ਅਸੀਂ ਸਾਰੇ ਅਰਦਾਸ ਕਰੀਏ ਤਾਂ ਮਾਲਕ ਸਾਡੀ ਅਰਦਾਸ ਜ਼ਰੂਰ ਸੁਣਨਗੇ। ਗੱਲ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਜੇ।